ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਔਰਤਾਂ ਵਾਸਤੇ, ਉਹਨਾਂ ਔਰਤਾਂ ਵਾਸਤੇ ਹੈ ਜਿਨ੍ਹਾਂ ਨੂੰ ਵਾਈਟ ਪਾਣੀ ਪੈਂਦਾ, ਲਕੋਰੀਆ, ਵਾਈਟ ਡਿਸਚਾਰਜ ਹੁੰਦਾ, ਗੰਦਾ ਬਦਬੂਦਾਰ ਪਾਣੀ ਨਿਕਲਦਾ, ਜਿਹਦੇ ਨਾਲ ਉਹਨਾਂ ਦਾ ਆਪਦਾ ਕੌਨਫੀਡੈਂਸ ਵੀ ਕੰਮ ਵਾਸਤੇ ਘੱਟ ਜਾਂਦਾ, ਸਰੀਰ ਵੀਕ ਹੋ ਜਾਂਦਾ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਸਰੀਰ ਟੁੱਟਿਆ ਟੁੱਟਿਆ ਰਹਿੰਦਾ। ਇਹਦੇ ਵਾਸਤੇ ਤੁਸੀਂ ਆਮ ਹੀ ਚੀਜ਼ ਮਿਲ ਜਾਂਦੀ, ਆਪਣੇ ਘਰਾਂ ਵਿੱਚ ਵੀ ਮਿਲ ਜੇਗੀ ਤੁਹਾਨੂੰ। ਇੱਕ ਨਾਰੀਅਲ ਲੈ ਲਿਓ, ਨਾਰੀਅਲ ਲੈ ਕੇ ਉਹਦਾ ਉੱਪਰਲਾ ਛਿੱਲੜ ਹੁੰਦਾ ਨਾ ਜਿਹੜਾ, ਉਹਦੇ ਛਿੱਲੜ ਨੂੰ ਉਤਾਰ ਕੇ ਉਹਦੇ ਛਿੱਲੜ ਨੂੰ ਜਲਾ ਲਓ। ਜਲਾਉਣਾ ਮਤਲਬ ਕਿ ਤੇਲ ਤੂਲ ਪਾ ਕੇ ਨਹੀਂ ਜਲਾਉਣਾ, ਕਪੂਰ ਦੀ ਟਿੱਕੀ ਨਾਲ ਜਲਾ ਲਓ। ਜਦੋਂ ਉਹ ਸਾਰਾ ਜਲ ਕੇ ਰਾਖ ਹੋ ਗਿਆ ਤੇ ਉਸ ਨੂੰ ਚੰਗੀ ਤਰ੍ਹਾਂ ਬਰੀਕ ਕਰ ਲਓ ਕੂੰਡੇ 'ਚ ਪਾ ਕੇ, ਮਤਲਬ ਕਿ ਕਿਸੇ ਧਾਤ ਦਾ, ਮਤਲਬ ਲੋਹੇ ਦਾ ਜਾਂ ਕਿਸੇ ਹੋਰ ਭਾਂਡੇ ਵਿੱਚ ਪਾ ਕੇ ਤੁਸੀਂ ਨਹੀਂ ਕਰਨਾ, ਕੂੰਡੇ ਵਿੱਚ ਪਾ ਕੇ ਤੇ ਲੱਕੜ ਦੇ ਘੋੜੇ ਦੇ ਨਾਲ ਚੰਗੀ ਤਰ੍ਹਾਂ ਬਰੀਕ ਕਰ ਲਓ। ਤੇ ਬਰੀਕ ਕਰਕੇ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਉਹਨੂੰ ਕੱਪੜ ਛਾਣ ਕਰ ਲਓ। ਅਖੀਰ ਤੇ ਜੋ ਲਾਸਟ ਦੇ ਬਰੀਕ ਬਰੀਕ ਪਾਊਡਰ ਬਚੇਗਾ, ਉਹਦਾ ਇੱਕ ਚਮਚ ਰੋਜ਼ਾਨਾ ਤੁਸੀਂ ਸੇਵਨ ਕਰ ਲਓ। ਤਿੰਨ ਚਾਰ ਦਿਨ ਸੇਵਨ ਕਰਨ ਦੇ ਨਾਲ ਤੁਹਾਨੂੰ ਇਹ ਰੋਗ ਜੜ੍ਹ ਤੋਂ ਖਤਮ ਹੋ ਜਾਏਗਾ। ਇਸਤੇਮਾਲ ਕਰਕੇ ਦੇਖਿਓ। ਧੰਨਵਾਦ।